ਕੰਗਨਾ ਰਣੌਤ ਭਾਜਪਾ ਦੇ ਦਿਲ ਦਾ ਟੁਕੜਾ ਨੇ, ਠੀਕ ਆ ਜੀ। ਇੱਕ ਤਾਂ ਟੁਕੜਾ ਟੁਕੜਾ ਕਹੇਂਗੇ, ਇਹ ਦਿਲ ਦਾ ਟੁਕੜਾ ਭਾਜਪਾ ਦਾ। ਹੁਣ ਉਹਨਾਂ ਨੂੰ ਹੀ ਮੂਵੀ ਨੂੰ, ਐਮਰਜੈਂਸੀ ਨੂੰ ਜੇ ਸੈਂਸਰ ਬੋਰਡ ਕੌਣ ਅਪਾਇੰਟ ਕਰਦਾ? ਭਾਜਪਾ ਦੀ ਕੇਂਦਰ ਦੀ ਸਰਕਾਰ। ਮਗਰ ਜੇ ਉਹ ਸੈਂਸਰ ਬੋਰਡ ਨੇ ਪੰਜਾਬੀਆਂ ਨੂੰ, ਪੰਜਾਬ ਨੂੰ, ਗੁਰਸਿੱਖਾਂ ਨੂੰ ਔਰ ਸੰਤਾਂ ਨੂੰ ਕਿਸੇ ਵੀ ਗਲਤ ਤਰੀਕੇ ਨਾਲ ਜੇ ਪੇਸ਼ ਕੀਤਾ, ਕੰਗਨਾ ਰਣੌਤ ਕਿੰਨੇ ਕੁ ਸਿਆਣੇ ਨੇ ਤੇ ਕਿੰਨੇ ਕੁ ਨਹੀਂ ਹੈ, ਇਸ ਗੱਲ ਦੀ ਟਿੱਪਣੀ ਤਾਂ ਬੜੀ ਵਾਰੀ ਪਹਿਲਾਂ ਵੀ ਹੋ ਗਈ ਹੈ, ਚਰਚਾ ਵੀ ਹੋ ਗਈ ਹੈ। ਸੋ ਟੂ ਐਕਸਪੈਕਟ ਐਨੀਥਿੰਗ ਸੈਂਸਿਬਲ ਜਾਂ ਕੋਈ ਸਿਆਣੀ ਗੱਲ ਉਹਨਾਂ ਤੋਂ, ਉਹ ਇਸ ਜਨਮ 'ਚ ਤਾਂ ਨਹੀਂ ਹੋਣੀ, ਅਗਲੇ 'ਚ ਹੋ ਜਾਏ। ਮੈਂ ਕਹਿੰਦਾ
ਉਹ ਕਹਿੰਦੇ ਮੇਰਾ ਸਾਰਾ ਪੈਸਾ ਇਸ ਫਿਲਮ ਤੇ, ਮੇਰੀ ਜਿੰਨੀ ਕਮਾਈ ਸੀ, ਜਿਹੜੀ ਘਰੇਲੂ ਕਮਾਈ, ਜਿੰਨੀ ਵੀ ਕਮਾਈ, ਮੈਂ ਸਾਰੀ ਇਸ ਫਿਲਮ ਤੇ ਲਗਾ ਦਿੱਤੀ ਹੈ।
ਉਹ ਠੀਕ ਆ ਜੀ, ਸਾਰੀ ਲਾ ਦੇਣ, ਉਹਨਾਂ ਨੂੰ ਹੋਰ ਦੇ ਦੇਣਗੇ, ਸਰਕਾਰ ਉਹਨਾਂ ਦੀ ਆ। ਮਗਰ ਕੀ ਕਿਸੇ ਨੂੰ ਇਹ ਅਧਿਕਾਰ ਹੈ, ਜਿਹੜੀ ਸਭ ਤੋਂ ਪੇਟਰੀਆਟਿਕ ਕੌਮ ਹੋਵੇ, ਜਿਹਨੇ ਦੇਸ਼ ਵਾਸਤੇ ਸਭ ਤੋਂ ਵੱਧ ਕੁਰਬਾਨੀ ਦਿੱਤੀ ਹੋਵੇ, ਇੱਕ ਜੰਗ 'ਚ ਨਹੀਂ ਹਰ ਜੰਗ 'ਚ ਹੀ, ਆ ਗਲਵਾਨ ਲਾਸਟ ਕਲੈਸ਼ਿਸ ਨੇ ਤੇ ਦੇਸ਼ ਦੇ ਅਨਾਜ ਦੇ ਭੰਡਾਰ 'ਚ ਸਭ ਤੋਂ ਵੱਧ ਯੋਗਦਾਨ ਦਿੱਤਾ ਹੋਵੇ, ਕਿਸੇ ਨੂੰ ਕੀ ਅਧਿਕਾਰ ਹੈ? ਐਮਪੀ ਕਈ ਬਣਨੇ ਆ, ਕਈ ਲੱਥ ਜਾਣੇ ਆ, ਕਈ ਆਉਣੇ ਆ, ਕਈ ਚਲੇ ਜਾਣੇ, ਕੀ ਉਹਦੇ ਕੋਲ ਅਧਿਕਾਰ ਹੈ ਕਿ ਤੁਸੀਂ ਉਹਨਾਂ ਨੂੰ ਮਾੜੇ ਤਰੀਕੇ ਨਾਲ ਉਸ ਕੌਮ ਨੂੰ ਜਾਂ ਉਹ ਪੰਜਾਬੀ ਭਾਈਚਾਰੇ ਨੂੰ ਗਲਤ ਤਰੀਕੇ ਨਾਲ ਆਪਦੀ ਫਿਲਮ 'ਚ ਪੇਸ਼ ਕਰੋ ਪਰ ਪੈਸੇ ਬਣਾਉਣ ਲਈ? ਔਰ ਇਹ ਤਾਂ ਬੜਾ ਅਫਸੋਸ ਦੀ ਗੱਲ ਹੈ, ਆਪਦੀ ਭਾਵਨਾ ਆਲਰੇਡੀ ਦੱਸ ਰਹੇ ਆ ਕਿ ਉਹਨਾਂ ਨੂੰ ਪੈਸਾ ਜ਼ਿਆਦਾ ਜ਼ਰੂਰੀ ਆ ਔਰ ਪੰਜਾਬ 'ਚ ਜਾਂ ਦੇਸ਼ 'ਚ ਸ਼ਾਂਤੀ ਬਣੀ ਰਵੇ ਨਾ ਰਵੇ ਇਹਦਾ ਕੋਈ ਨਹੀਂ, ਲੋਕਾਂ ਦੀਆਂ ਭਾਵਨਾਵਾਂ ਤੋਂ ਉਹਨਾਂ ਨੂੰ ਕੋਈ ਚਿੰਤਾ ਨਹੀਂ।
ਕਹਿੰਦੇ ਕੰਟਰੋਵਰਸ਼ੀਅਲ ਜੋ ਵੀ ਇਸ ਦੇ ਵਿੱਚ ਕੱਟ ਸੀ, ਉਹਨਾਂ ਨੂੰ ਡਿਲੀਟ ਕੀਤਾ ਗਿਆ ਔਰ ਕਹਿੰਦੇ ਹੁਣ ਕੁਝ ਇਹੋ ਜਿਹਾ ਨਹੀਂ ਹੈ ਕਿ ਕਿਸੇ ਦੀ ਭਾਵਨਿਕ ਧਾਰਨਾ।
ਮਜੀਠੀਆ ਸਾਹਿਬ, ਕੱਲ੍ਹ ਇੱਕ ਫੋਟੋ ਵਾਇਰਲ ਹੋ ਰਹੀ ਹੈ ਕੱਲ੍ਹ ਦੀ ਇੱਕ। ਨਹੀਂ, ਕੇਜਰੀਵਾਲ ਦੇ ਨਾਲ ਫੋਟੋ।
ਚਲੋ ਜੇ ਦੇਖੋ, ਮੈਂ I haven't seen it, I hope ਜੋ ਤੁਸੀਂ ਗੱਲ ਕਹਿ ਰਹੇ ਹੋ ਠੀਕ ਹੈ, ਮਗਰ Kangana Ranaut itself is a controversy. ਮਤਲਬ ਸਭ ਤੋਂ ਮੈਂ ਕਹਿ ਸਕਦਾ ਭਾਜਪਾ ਦਾ ਜੋ ਨਜ਼ਦੀਕੀ ਜਾਂ ਉਹਨਾਂ ਦੇ ਜਿਹੜੀ ਉਹਨਾਂ ਦੇ ਉਹਨਾਂ ਦੇ ਸਭ ਤੋਂ ਚਹੇਤੇ ਐਮਪੀ ਨੇ, ਉਹ ਆਪ ਇੱਕ ਕੰਟਰੋਵਰਸ਼ਲ ਕੰਟਰੋਵਰਸ਼ਲ ਨੇ ਜੀ।
ਪਾਰਟੀ ਦੇ ਵਿੱਚ ਇੱਕ ਵੱਡੀ ਲਹਿਰ ਚਲਦੀ ਨਜ਼ਰ ਆਈ ਹੈ, ਕਈ ਅਸਤੀਫੇ ਵੀ ਹੋ ਗਏ। ਕਹਿੰਦੇ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤੇ ਫਿਰ ਸਾਡਾ ਵੀ ਨਾਲ ਹੀ ਮਨਜ਼ੂਰ ਕਰੋ। ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਵਰਕਿੰਗ ਕਮੇਟੀ 'ਚ ਵੱਡਾ ਇਸ ਦੇ ਉੱਪਰ ਮੰਥਨ ਹੋਇਆ ਜੀ?
ਦੇਖੋ, ਪਾਰਟੀ ਨੇ ਨਾ ਜੀ ਅੰਦਰ ਭੂੰਦੜ ਸਾਹਿਬ ਨੇ ਆਪਦਾ ਵਿਚਾਰ ਰੱਖਤੇ ਆ, ਸੋ ਮੇਰੇ ਲਈ ਇਹ ਠੀਕ ਨਹੀਂ ਕਿ ਮੈਂ ਉਸ ਤੋਂ ਬਾਅਦ ਕੋਈ ਟਿੱਪਣੀ ਕਰਾਂ। ਸਾਰਿਆਂ ਨੇ ਆਪਦੀ ਆਪਦੀ ਭਾਵਨਾਵਾਂ ਵਿਅਕਤ ਕੀਤੀਆਂ ਨੇ ਔਰ ਮੈਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਬੜੀ ਦਰਿਆਦਿਲੀ ਵਿਖਾਈ ਆ। ਉਹਨਾਂ ਨੇ ਆਪ ਦਾ ਇੱਕ ਫੈਸਲਾ ਸੁਣਾਇਆ ਨਿਮਾਣੇ ਸਿੱਖ ਵਜੋਂ ਔਰ ਉਹਨਾਂ ਦੀ ਜੋ ਉਹਨਾਂ ਦੀ ਕਾਰਗੁਜ਼ਾਰੀ ਹੈ, ਚਾਹੇ ਦਰਿਆ ਦਿਲੀ ਆ, ਔਰ ਉਹਨਾਂ ਨੇ ਜੋ ਹਲੀਮੀ ਵਿਖਾਈ ਹੈ, ਉਹਦਾ ਸਾਰਿਆਂ ਨੇ ਆਪਦੀ ਆਪਦੀ ਉਹਦੇ ਬਾਰੇ ਭਾਵਨਾ ਵਿਅਕਤ ਕੀਤੀ ਹੈ। ਹੁਣ ਪਾਰਟੀ ਇਹਦੇ ਬਾਰੇ ਕੀ ਫਾਈਨਲ ਫੈਸਲਾ ਲੈਂਦੀ ਹੈ, ਭੂੰਦੜ ਸਾਹਿਬ ਇਹ ਤੋਂ ਬਿਹਤਰ ਦੱਸ ਸਕਦੇ। ਉਹ ਤੋਂ ਜੋ ਸਮਾਂ ਆਊਗਾ, ਉਹ ਤੋਂ ਬਾਅਦ I will clarify. ਦੇਖੋ, ਔਰ ਮੈਨੂੰ ਔਰ ਰਾਜਾ ਵੜਿੰਗ ਸਾਹਿਬ ਨੂੰ, I think as P P C C president, not only as P P C C president, ਇਹ ਬੜੀ ਸ਼ਰਮ ਦੀ ਗੱਲ ਹੈ ਦੈਟ ਉਹਨਾਂ ਦੇ ਧਰਮ ਪਤਨੀ ਸਾਡੇ ਸਤਿਕਾਰਯੋਗ ਭੈਣ ਜੀ ਅੰਮ੍ਰਿਤਾ ਵੜਿੰਗ ਜੀ ਉੱਥੇ ਸਾਹਮਣੇ ਖਲੋਤੇ ਆ। ਮੈਂ ਹੈਰਾਨ ਹੋ ਗਿਆ ਕਿ how these Congress leaders were laughing. ਮਤਲਬ you are making fun, ਇੱਕ ਧੀ ਭੈਣ ਦਾ ਮਜ਼ਾਕ ਉਡਾਇਆ ਜਾ ਰਿਹਾ। ਮਗਰ ਅਫਸੋਸ ਇਸ ਗੱਲ ਦਾ ਕਿ ਕਾਂਗਰਸ ਪਾਰਟੀ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਸਾਹਿਬ ਔਰ ਇਹਨਾਂ ਦੀ ਕਾਂਗਰਸ ਲੀਡਰਸ਼ਿਪ ਕੀ ਚੰਨੀ ਸਾਹਿਬ ਦੇ ਉਹਨਾਂ ਬਿਆਨਾਂ ਨਾਲ ਸਹਿਮਤ ਹੈ? ਜੇ ਸਹਿਮਤ ਹੈ, ਫਿਰ ਕਾਂਗਰਸ ਪਾਰਟੀ ਧੀਆਂ ਭੈਣਾਂ ਦਾ ਕਿੰਨਾ ਕੁ ਅਦਬ ਸਤਿਕਾਰ ਕਰਦੀ ਹੈ, ਸਪਸ਼ਟ ਹੈ। ਚੰਨੀ ਸਾਹਿਬ ਦੀ ਵਿਅਕਤੀਗਤ ਸੋਚ ਕੀ ਹੈ, ਇਹ ਵੀ ਸਪਸ਼ਟ ਹੈ ਕਿ ਹਲੇ ਵੀ ਇਹ ਜਾਤ ਪਾਤ ਤੋਂ ਨਹੀਂ ਉੱਭਰ ਪਾ ਰਹੇ। ਅਫਸੋਸ ਹੈ that this is not Punjab ਦੇ ਏਜੰਡਾ। Can you imagine, ਇਹ ਕਾਂਗਰਸ ਪਾਰਟੀ ਇਹ ਸ਼ੋਅ ਕਰ ਰਹੀ ਹੈ ਕਿ ਅਸੀਂ ਅਸੀਂ ਬੜਾ ਵੱਡਾ ਪਾਵਰ ਹਾਊਸ ਆ, ਤੇ ਉਹਨਾਂ ਦਾ ਕੱਲ ਦਾ ਭਾਸ਼ਣ ਜੋ ਚੰਨੀ ਸਾਹਿਬ ਨੇ ਦਿੱਤਾ, ਉਹਦੇ ਨਾਲ ਕਿਹੜੇ ਕਿਸਾਨ ਦਾ ਭਲਾ, ਕਿਹੜੇ ਮਜ਼ਦੂਰ ਦਾ ਭਲਾ, ਕਿਹੜੇ ਮੁਲਾਜ਼ਮ ਦਾ ਭਲਾ, ਕਿਹੜੇ ਨੌਜਵਾਨ ਦਾ ਭਲਾ? ਮਤਲਬ ਜਿਹੜਾ ਧੀਆਂ ਭੈਣਾਂ ਦੇ ਨਾਲ ਇਸ ਕਿਸਮ ਦੀ ਟਿੱਪਣੀ ਕਰੇ, ਮਾਨਸਿਕਤਾ ਰੱਖੇ, ਉਹ ਜਿਹਾ ਉਹ ਭਾਸ਼ਣ ਦਵੇ ਤੇ ਕਾਂਗਰਸੀ ਨਾਲ ਤਾੜੀ ਮਾਰਨ, ਤੇ ਮੈਨੂੰ ਤਾਂ ਤਰਸ ਹੀ ਆਉਂਦਾ ਉਹਨਾਂ ਸਾਰਿਆਂ ਤੇ। ਦੇਖੋ, ਕੰਗਨਾ ਰਣੌਤ ਭਾਜਪਾ ਦੇ ਦਿਲ ਦਾ ਟੁਕੜਾ ਨੇ, ਠੀਕ ਆ ਜੀ। ਇੱਕ ਤਾਂ ਟੁਕੜਾ ਟੁਕੜਾ ਗੈਂਗ ਹੈ, ਇਹ ਦਿਲ ਦਾ ਟੁਕੜਾ ਭਾਜਪਾ ਦਾ। ਹੁਣ ਉਹਨਾਂ ਨੂੰ ਹੀ ਮੂਵੀ ਨੂੰ, ਐਮਰਜੈਂਸੀ ਨੂੰ ਜੇ ਸੈਂਸਰ ਬੋਰਡ ਕੌਣ ਅਪਾਇੰਟ ਕਰਦਾ? ਭਾਜਪਾ ਦੀ ਕੇਂਦਰ ਦੀ ਸਰਕਾਰ। ਮਗਰ ਜੇ ਉਹ ਸੈਂਸਰ ਬੋਰਡ ਨੇ ਪੰਜਾਬੀਆਂ ਨੂੰ, ਪੰਜਾਬ ਨੂੰ, ਗੁਰਸਿੱਖਾਂ ਨੂੰ ਔਰ ਸੰਤਾਂ ਨੂੰ ਕਿਸੇ ਵੀ ਗਲਤ ਤਰੀਕੇ ਨਾਲ ਜੇ ਪੇਸ਼ ਕੀਤਾ, ਕੰਗਨਾ ਰਣੌਤ ਕਿੰਨੇ ਕੁ ਸਿਆਣੇ ਨੇ ਤੇ ਕਿੰਨੇ ਕੁ ਨਹੀਂ ਹੈ, ਇਸ ਗੱਲ ਦੀ ਟਿੱਪਣੀ ਤਾਂ ਬੜੀ ਵਾਰੀ ਪਹਿਲਾਂ ਵੀ ਹੋ ਗਈ ਹੈ, ਚਰਚਾ ਵੀ ਹੋ ਗਈ ਹੈ। So to expect anything sensible ਜਾਂ ਕੋਈ ਸਿਆਣੀ ਗੱਲ ਉਹਨਾਂ ਤੋਂ, ਉਹ ਇਸ ਜਨਮ 'ਚ ਤਾਂ ਨਹੀਂ ਹੋਣੀ, ਅਗਲੇ 'ਚ ਹੋ ਜਾਏ ਮੈਂ ਕਹਿੰਦਾ।
ਉਹ ਕਹਿੰਦੇ ਮੇਰਾ।